ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਪ੍ਰਦੀਪ ਹੁਣਾਂ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਅੱਜ ਵੀ ਵਹਿੜਾਂ ਸੇਲ ਆ, ਜਰਸੀ ਤੇ ਸਾਹੀਵਾਲ। ਠੀਕ ਹੈ ਜੀ, ਖਰੀਦਦਾਰੀ ਆਪਣੀ ਕਰਿਓ, ਬਣੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਪ੍ਰਦੀਪ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਪ੍ਰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਕਿਰਪਾ ਰੱਬ ਦੀ।
ਕਿਰਪਾ ਚਾਹੀਦੀ।
ਤੁਸੀਂ ਦੱਸੋ?
ਚੜ੍ਹਦੀ ਕਲਾ ਵੀਰ ਜੀ।
ਸ਼ੁਕਰ ਹੈ ਜੀ।
ਹਾਂਜੀ।
ਦੋ ਪਸ਼ੂ?
ਦੋ ਪਸ਼ੂ ਅੱਜ ਆਪਣੇ ਤੋਂ ਜੀ।
ਐਡਰੈਸ ਕਰੀਏ ਨੋਟ।
ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 8289 16207।
ਹਾਂਜੀ। ਹਾਂਜੀ।
ਦੂਜਾ ਨੰਬਰ 8217288497 ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਕਰ ਲਈਏ ਹਨਾ, ਸਾਹੀਵਾਲ ਤੋਂ।
ਉਹ ਤੋਂ ਹੀ ਕਰ ਲਈਏ ਜੀ।
ਵਾਹ ਵਾਹ ਵਾਹ, ਕੀ ਬਾਤ ਹੈ।
ਇਹ ਵੀਰ ਜੀ ਸਾਹੀਵਾਲ ਦਾ ਤੇ ਜਰਸੀ ਦਾ ਕਰਾਓ ਜੇ।
ਬਾਈ ਥਣ ਕਿਹੜਾ ਲੱਗਾ ਨੂੰ?
ਹਾਂ, ਵੇਖੋ ਇੱਕ ਨੀ ਨੋਕ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ, ਮੋਟਾ ਗੁੱਲ।
ਨੋਕ ਵਾਲਾ ਪਾਪੂ ਪਾਪੂ ਨਹੀਂ ਜਿਹੜੇ ਵਜਾਉਂਦੇ ਨੇ ਕੁਲਫੀਆਂ ਵਾਲੇ।
ਆ ਪਾਪੂ ਪਾਪੂ ਵਾਲਾ ਹੀ ਗੇ।
ਵਾਹ ਵਾਹ ਵਾਹ।
ਬਾਕੀ ਰੂੰ ਵਰਗੀ ਪੋਲੀ ਵੀਰ ਜੀ ਤਿੱਪਣ।
ਅੱਛਾ,
ਥਣਾਂ ਦੀ ਭਾਰ ਪਿੱਛੇ ਦੀ ਗਾਂ ਦੀ ਫੁੱਲ ਗਰੰਟੀ ਹੋਊਗੀ।
ਕਿੰਨਾ ਕੁ ਬਾਈ ਦੁੱਧ ਭਰ ਜੂਗੀ?
ਦੁੱਧ ਵੀਰ ਜੀ ਪਹਿਲੇ ਸੂਏ ਵੱਛੀ ਨੇ ਕੱਢਿਆ 16 ਤੋਂ 17 ਕਿਲੋ। ਦੂਜਾ ਸੂਆ ਵੱਛੀ ਪਿਓਰ ਸੂਣੀ ਆ, ਦੁੱਧ 20 ਕਿਲੋ ਆਰਾਮ ਨਾਲ ਹੀ ਭਰ ਜੂਗੀ, ਕਿਉਂਕਿ ਨਾ ਇਹਨੂੰ ਕੋਈ ਗਰਮੀ ਤੇ ਨਾ ਇਹਨੂੰ ਠੰਡ, ਇਹਦੇ ਫਰਿੱਜ ਹੀ ਆ ਕਰਮਾਂ ਵਾਲੀ।
ਖੁੱਲ ਗਈ ਹਨਾ। ਠੀਕ ਆ। ਵਾਹ ਵਾਹ। ਸੱਜਣੋ, ਬਾਈ ਕਹਿੰਦਾ ਵੀ ਪਾਪੂ ਪਾਪੂ ਵਾਲਾ ਥਣ ਜੇ, ਇਹਨੂੰ ਜਰਸੀ ਕਹਿ ਲੋ, ਇਹ ਸਾਹੀਵਾਲ। ਵੈਸੇ ਤੇ ਸਾਹੀਵਾਲ ਦੇ ਵਿੱਚ ਆਉਂਦੀ ਜਰਸੀ ਤੇ ਸਾਹੀਵਾਲ ਦੋਵਾਂ ਦਾ ਹੀ ਤਾਲਮੇਲ ਹੋਇਆ ਇਕੱਠਾ ਹੀ। ਠੀਕ ਹੈ ਜੀ।
ਠੰਡੀ ਬਰਫ ਵਰਗੀ।
ਤੇ ਜਿਹੜੀ ਅਡਰ ਕੁਆਲਿਟੀ, ਹਵਾਨਾ ਵੂਨਾ ਵੇਖੋ, ਕਿਆ ਬਾਤ, ਕਿਆ ਖੂਬਸੂਰਤ ਬਣਾਇਆ। ਠੀਕ ਹੈ, ਕੱਦ ਵਜਨ ਵੀ ਚੰਗਾ। ਲਓ ਜੀ, ਲਾਇਓ ਬਾਈ ਜੀ।
ਵੇਖੋ ਠੰਡੀ ਠੁੰਡੀ, ਜਿੱਥੇ ਮਰਜੀ ਇਹਦੇ ਥੱਲੇ ਬੈਠੇ ਰਹੋ ਭਾਵੇਂ।
ਓਕੇ,
ਦੇਖੋ
ਲਓ ਜੀ,
ਗਰਮੀਆਂ ਦਾ ਤੋਹਫਾ ਹੈ ਸੰਧੂ ਸਾਹਿਬ।
ਗਰਮੀਆਂ ਦਾ, ਗਰਮੀਆਂ ਦਾ। ਲਓ ਜੀ, ਕਿਆ ਬਾਤ ਹੈ, ਸੋਹਣੀ ਆ ਸੱਜਣੋ ਵੈੜ, ਹਵਾਨਾ ਵੂਨਾ ਵੀ ਚੰਗਾ ਹੈ। ਦਿਨ ਕੋਈ 4-5 ਅਜੇ ਖੜਦੀ ਆ, ਢਿੱਲ ਢੁੱਲ ਬਈ ਪਈ ਆ। ਇਹ ਆ ਕੋਈ 4 ਵੀ ਖੜ ਸਕਦੀ ਆ, 3 ਦਿਨ ਵੀ ਖੜ ਸਕਦੀ ਹਨਾ।
ਅਜੇ ਆ ਕੇ ਵੱਛੀ ਨੇ ਵੀ ਜੀ ਜੀ ਜੂ ਨਹੀਂ ਲਾਇਆ ਇੱਕ, ਤਾਂ ਕਰਕੇ ਲੱਪਾ ਲੁੱਪਾ ਲਾਇਆ, ਪੂਰੇ ਪੱਠੇ ਨਹੀਂ ਖਾਦੇ।
ਓਕੇ,
ਤੁਹਾਨੂੰ ਪਤਾ ਨਵੀਂ ਥਾਂ ਦਾ ਡੰਗਰ ਕਰ ਜਾਂਦਾ ਇਹ।
ਕੀਮਤ ਬਾਈ ਕੀ ਰਹਿ ਗਈ?
ਕੀਮਤ ਮੈਂ ਨਾ ਜਿੱਦਾਂ ਕ੍ਰਾਸ ਕਰੂਸ ਆ ਦੇ ਦਈਏ ਵੱਛੀ 65,000 ਦੀ ਵੀਰ ਜੀ।
ਤੇ ਹਾਂ ਨਾ
ਹਾਂ ਨਾ ਜੀ ਦੱਸਿਆ ਜੇ ਮੈਂ।
ਪਿਆਰ ਮੁਹੱਬਤ ਕਰਕੇ ਖੁੱਲ੍ਹਾ ਕਰ ਦਿਓ ਕੰਮ।
ਖੁੱਲ੍ਹਾ ਹੀ ਜੀ, ਚੋਂ 100 ਰੁਪਿਆ ਛੋੜ ਨਹੀਂ, ਜੈਸਰੋਂ ਜਿਹੜੀ 62,000 ਦੀ ਵੱਛੀ ਦਵਾਂਗੇ ਵੀਰ ਜੀ।
60 ਦੀ?
ਨਹੀਂ, 60 ਵਾਲਾ ਜ਼ਿਆਦਾ ਧੱਕਾ ਹੋ ਜਾਣਾ ਜੀ।
ਜਾਣ ਦੀ।
ਚਲੋ ਕੋਈ ਗੱਲ ਨਹੀਂ, 60 ਦੀ ਦੇ ਦਾਂਗੇ।
ਓਕੇ।
ਹਾਂਜੀ।
ਘਰ ਆਇਆ ਦਾ ਹੋਰ ਮਾਣ ਪਿਆਰ ਕਰ ਦਿਓ।
ਵੱਛੀ ਦੇਣੀ ਨਹੀਂ। ਕੋਈ ਗੱਲ ਨਹੀਂ, ਕਰ ਦਾਂਗੇ ਮਾਣ ਤਾਣ ਵੀਰ ਜੀ।
ਠੀਕ ਆ, ਅੱਗੇ ਆ ਗਈ ਜਰਸੀ, ਹਨਾ?
ਇਹ ਜਰਸੀ ਕ੍ਰਾਸ ਆ ਗਈ, ਪਹਿਲਾ ਸੂਆ ਵੱਛੀ।
ਪਹਿਲਾਂ?
ਹਾਂਜੀ, ਪਹਿਲਾ।
ਠੀਕ ਹੈ। ਦਿਨ ਕਿੰਨੇ ਰਹਿ ਗਏ ਬਾਈ?
ਇਹ ਹਫਤਾ ਲੈਂਦੀ ਵੀਰ ਜੀ ਅਜੇ।
ਇੱਕ ਹਫਤਾ, ਵਾਹ ਵਾਹ।
ਵੇਖੋ ਥਣ ਥੂਣ ਲੱਗਾ ਕਿੱਦਾਂ ਕਰਮ।
ਥਣ ਬੜਾ ਸੋਹਣਾ ਲੱਗਾ ਨੋਕ ਵਾਲਾ, ਹਨਾ?
ਹਾਂ।
ਠੀਕ ਹੈ।
ਠੰਡੀ ਠੁੰਡੀ ਬੜੀ, ਵੇਖੋ ਥਣ ਲੱਗਾ ਕਰਮਾਂ ਵਾਲੀ।
ਓਕੇ ਓਕੇ। ਤੇ ਖੁੱਲ੍ਹ ਕੇ ਇਹਨੂੰ ਤੋਰਾ ਤਾਰਾ ਕਰਾਈਏ ਇਹਦਾ ਵੀ ਚੈੱਕ। ਪਹਿਲਣ ਵੱਛੀ ਸੱਜਣੋ।
ਤੋਰਾ ਤੂਰਾ ਵੇਖੋ ਕਿੱਦਾਂ ਨੱਚਦੀ ਕਰਮਾਂ ਵਾਲੀ।
ਹਾਂ, ਲਾਇਓ ਕੋਈ ਨਹੀਂ। ਲਓ ਜੀ, ਸੋਹਣੀ ਆ ਵੱਛੀ ਇਹ ਵੀ ਸੱਜਣੋ। ਕ੍ਰੋਸ ਆ, ਕਿਉਂਕਿ ਗਰਮੀ ਆ, ਗਰਮੀ ਦੇ ਵਿੱਚ ਇਹੋ ਜਿਹੀਆਂ ਕ੍ਰੋਸ ਹੀ ਚੱਲਣਗੀਆਂ।
ਬਸ ਬਸ, ਕ੍ਰੋਸ ਹੀ ਵੀਰ ਜੀ ਆਪਾਂ ਲਿਆਈ ਦੀਆਂ। ਪਹਿਲੇ ਸੂਏ ਹੀ ਵੱਛੀ 15-16 ਕਿਲੋ ਦੁੱਧ ਭਰ ਜੂ ਆਰਾਮ ਨਾਲ।
ਠੀਕ ਹੈ। ਵਾਹ ਬਾਈ ਜੀ, ਕੀਮਤ ਕੀ ਰਹਿ ਗਈ ਇਹਦੀ?
ਕੀਮਤ ਵੀਰ ਜੀ ਆਪਾਂ ਚੀਚੋ 100 ਰੁਪਿਆ ਛੋੜ ਕਰਨੀ ਆ। ਲਾਸਟ ਹੀ ਜਿਹੜੀ ਆਪਾਂ ਹਾਂ ਨਾ ਜਿਹੜੀ 57,000 ਦੀ ਵੱਛੀ ਦੇਣੀ ਵੀਰ ਜੀ।
55 ਦੀ ਕਰ ਦਈਏ?
ਚਲੋ ਜਾਣ ਦੋ, 55,000 ਦੀ ਦੇ ਦਾਂਗੇ ਵੀਰ ਜੀ ਅੱਜ। ਹਾਂ।
ਠੀਕ ਆ।
ਬਾਕੀ ਵੱਛੀ ਬਣ ਗਈ ਪੂਰੀ, ਐ ਆਵਾਂ ਧਾਵਾਂ ਦੇ ਆਪਦੇ ਦੇ ਆ ਕੇ ਫੇਰ ਸੂਗੀ, ਢਿੱਲਾਂ ਢੁੱਲਾਂ ਬੜੀਆਂ ਜੀ।
ਵਾਕਈ ਬੜੀ।
ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਫੁੱਲ ਗਰੰਟੀ ਹੋਊ, ਕੋਈ ਵੀਰ ਭਰਾ ਇਦਾਂ ਹੀ ਮੰਗਾ ਲੇ ਆਪਣੇ ਤੋਂ।
ਨਹੀਂ, ਢਿੱਲ ਪੂਰੀ।
ਹਾਂਜੀ।
ਸੱਜਣੋ, ਆਪਣੀ ਖਰੀਦਦਾਰੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ। ਵੱਛੀਆਂ ਦੋਵੇਂ ਸੋਹਣੀਆਂ ਕ੍ਰੋਸ ਅੰਗ ਦੇ ਵਿੱਚ ਆ। ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।